vaid ਕਰਮਜੀਤ ਸਿੰਘ ਨਾਗੋਕੇ ਮੋੜ ਵੱਲੋਂ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰਿਓ, ਜਿਨ੍ਹਾਂ ਦਾ ਵੀ ਕਿਸੇ ਨੂੰ ਵੀ ਚਿੱਟਾ ਜਾਂ ਕਾਲਾ ਮੋਤੀਆ ਵਾ ਜਾਂ ਜਿਨ੍ਹਾਂ ਦੀ ਨਿਗਾਹ ਘੱਟ ਆ, ਉਹਨਾਂ ਨੂੰ ਆਪਣੇ ਕੋਲੋਂ ਬਿਲਕੁਲ ਦਾਰੂ ਜਿਹੜਾ ਵਾ ਫਰੀ ਮਿਲਦਾ ਵਾ। ਆਣ ਕੇ ਇੱਥੋਂ ਆ ਕੇ ਵਿਖਾ ਕੇ ਦਾਰੂ ਲਿਜਾ ਸਕਦੇ ਹੋ। ਜਿਨ੍ਹਾਂ ਨੂੰ ਵੀ ਜ਼ਰੂਰਤ ਹੋਵੇ, ਚਿੱਟਾ ਕਾਲਾ ਮੋਤੀਆ ਜਾਂ ਕਿਸੇ ਦੀ ਨਿਗਾਹ ਘੱਟ ਹੋਵੇ, ਤੇ ਬਿਲਕੁਲ ਫਰੀ ਦਾਰੂ ਦਿੱਤਾ ਜਾਂਦਾ ਵਾ। ਬਹੁਤ ਹੀ ਸੰਗਤਾਂ ਨੇ ਅੱਜ ਤੱਕ ਲਾਭ ਉਠਾਇਆ ਵਾ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਸੰਗਤਾਂ ਦਾ ਭਲਾ ਹੋ ਸਕੇ। ਜਿਨ੍ਹਾਂ ਦੀ ਨਿਗਾਹ ਘੱਟ ਆ, ਬੱਚੇ, ਬਜ਼ੁਰਗ, ਕਿਸੇ ਵੀ ਉਮਰ ਵਿੱਚ ਕਿਸੇ ਦੀ ਨਿਗਾਹ ਘੱਟ ਹੋਵੇ ਤੇ ਦਾਰੂ ਆ ਕੇ ਬਿਲਕੁਲ ਫਰੀ ਮਿਲਦਾ ਵਾ। ਚਿੱਟੇ ਕਾਲੇ ਮੋਤੀਏ ਦਾ ਦਾਰੂ vaid ਕਰਮਜੀਤ ਸਿੰਘ। ਨਕਲ ਕਰਨ ਵਾਲਿਆਂ ਤੋਂ ਵੀਡੀਓ ਜ਼ਰੂਰ ਬਚਿਓ, ਕਿਉਂਕਿ ਸਾਡੇ ਨੰਬਰਾਂ ਦੇ ਉੱਪਰ ਲਿਖਿਆ ਹੁੰਦਾ, ਨਕਲ ਕਰਨ ਵਾਲਿਆਂ ਤੋਂ ਬਚੋ। ਸਾਡੇ ਸਿਰਫ ਇਹ ਮੇਨ ਨੰਬਰ ਆ। ਵਾਹਿਗੁਰੂ ਜੀ।